ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅਸਥਾਨ ਪਿੰਡ ਖਤਰਾਵਾਂ, ਮੇਰੇ ਪਿੰਡ ਜਾਣੀ ਕਿ ਗੁਰਦੁਆਰਾ ਸ਼੍ਰੀ ਅਨੰਦ ਪ੍ਰਕਾਸ਼ ਸਾਹਿਬ ਤੇ ਬਾਬਾ ਰਹਿਮਦੀ ਜੀ Rehmdil Singh ji ਕੋਲੇ ਗਏ ਹਾਂ ਤੇ ਆਜੋ ਆਪਾਂ ਪੋਹ ਦੇ ਮਹੀਨੇ ਬਾਰੇ ਉਹਨਾਂ ਦੇ ਵਿਚਾਰ ਸੁਣਦੇ ਹਾਂ ਵੀ ਕੀ ਕਹਿਣਾ ਚਾਹੁੰਦੇ ਨੇ ਪੋਹ ਦੇ ਮਹੀਨੇ ਬਾਰੇ ਤੇ ਸ਼ਹੀਦੀ ਦਿਹਾੜਿਆਂ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹਾਂ ਠੀਕ ਆ ਬਾਬਾ ਜੀ, ਵਧੀਆ, ਤੁਸੀਂ ਦੱਸੋ ਜੀ?
ਠੀਕ ਹੋ? ਬੜੀ ਕਿਰਪਾ ਮਹਾਰਾਜ ਦੀ।
ਹੋਰ ਠੀਕ ਹੈ ਜੀ, ਕਾਇਮ ਹੈ ਸਿਹਤਾਂ ਜੀ?
ਕਿਰਪਾ ਕਿਰਪਾ ਸਤਿਗੁਰਾਂ ਦੀ।
ਹੋਰ ਠੀਕ ਠਾਕ ਰਹਿੰਦੇ ਹੋ?
ਬਹੁਤ ਵਧੀਆ, ਆਨੰਦ ਚ।
ਚਲੋ ਚੰਗਾ। ਤੇ ਇੱਕ ਬਾਬਾ ਜੀ ਤੁਹਾਨੂੰ ਐਵੇਂ ਪੁੱਛਦੇ ਸੀ, ਜਿਵੇਂ ਹੁਣ ਆਪਣੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਪੋਹ ਦਾ ਮਹੀਨਾ ਚੱਲ ਰਿਹਾ, ਇਸ ਬਾਰੇ ਆਪਾਂ ਮੰਨ ਲਾ ਵੀ ਸੰਗਤਾਂ ਨੂੰ ਕੀ ਵਿਚਾਰ ਨੇ ਤੁਹਾਡੇ?
ਸੰਗਤਾਂ ਨੂੰ ਇਹ ਵਿਚਾਰਾ, ਸੇਵਾ ਸਿਮਰਨ ਕਰੋ।
ਅੱਛਾ ਜੀ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਣੇ, ਇਹੀ ਮੇਨ ਗੱਲ ਆ ਵੀ ਆਪਾਂ ਸਹਿਜਧਾਰੀ ਹੋਈਏ।
ਹਾਂਜੀ।
ਨਹੀਂ ਛਕਣਾ ਤਾਂ ਸਹਿਜਧਾਰੀ ਤਾਂ ਹੋ।
ਹਾਂਜੀ।
ਪਹਿਲਾਂ ਸਹਿਜਧਾਰੀ ਹੋ, ਫਿਰ ਅੰਮ੍ਰਿਤ ਛਕੋ ਕਿਤੇ ਨਾ ਕਿਤੇ ਜਾ ਕੇ, ਕੋਈ ਖੇਡ ਵਰਤਦੀ ਹੈ।
ਹਾਂਜੀ। ਹਾਂਜੀ।
ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਣਾ ਇਹੀ ਆ ਵੀ ਆਪਾਂ ਕੇਸ ਦਾੜੇ ਰੱਖੀਏ, ਹੱਕ ਸੱਚ ਤੇ ਖੜਨਾ ਸਿੱਖੀਏ, ਸੱਚ ਦਾ ਪਹਿਰਾ ਰੱਖੀਏ, ਗੁਰਬਾਣੀ ਪੜ੍ਹੀਏ ਔਰ ਵਿਚਾਰੀਏ ਉਸ ਨੂੰ, ਕਿਉਂਕਿ ਉਹਨਾਂ ਨੇ ਵੀ ਜਿਹੜਾ ਮਹਾਰਾਜ ਨੇ ਵੇਖਿਆ ਵੀ ਆਖਣਾ ਔਖਾ ਸਾਚਾ ਨਾਉ, ਸੱਚੇ ਨਾਮ ਦੀ ਉਹਨਾਂ ਨੇ ਕਮਾਈ ਕੀਤੀ ਹੈ, ਹੱਕ ਸੱਚ ਤੇ ਰਹੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਸਾਹਿਬਜ਼ਾਦਿਆਂ ਨੇ ਆਪਦੇ ਆਪ ਨੂੰ ਨਿਸ਼ਾਵਰ ਕਰਤਾ ਹੱਕ ਸੱਚ ਤੋਂ।
ਠੀਕ ਹੈ ਜੀ।
ਆਪਦੇ ਆਪ ਨੂੰ ਵਾਰਤਾ ਉਹਨਾਂ ਨੇ ਸੱਚ ਤੋਂ। ਠੀਕ ਹੈ, ਅਹ ਖੈਰ ਗੁਰਮਤਿ ਦੇ ਵਿੱਚ ਸੋਗ ਦੀ ਔਰ ਵੀ ਇਹਦੀ ਕੋਈ ਲਹਿਰ ਹੁੰਦੀ ਤੇ ਹੈ ਨਹੀਂ, ਪਰ ਠੀਕ ਹੈ ਸੰਸਾਰ ਵਿੱਚ ਚਲੋ ਰੋਈ ਵੀ ਜਾਂਦੇ, ਸੌ ਕੁਛ ਕਰੀ ਜਾਂਦੇ ਆ, ਪਰ ਐਸਾ ਨਹੀਂ ਚਾਹੀਦਾ।
ਹਾਂਜੀ।
ਸੇਵਾ ਸਿਮਰਨ ਕਰੋ, ਇੱਕੋ ਹੀ ਆਨੰਦ ਚ ਰਹਿੰਦਾ ਖਾਲਸਾ ਸਦਾ ਚੜ੍ਹਦੀ ਕਲਾ 'ਚ। ਸਾਹਿਬਜ਼ਾਦਿਆਂ ਨੇ ਵੀ ਕੋਈ ਇਹ ਨਹੀਂਗਾ ਵੀ ਦੁਖੀ ਹੋ ਕੇ ਨਹੀਂ ਸ਼ਹੀਦੀਆਂ ਦਿੱਤੀਆਂ, ਉਹਨਾਂ ਨੇ ਖੁਸ਼ ਹੋ ਕੇ ਸ਼ਹੀਦੀਆਂ ਦਿੱਤੀਆਂ ਨੇ।
ਹਾਂਜੀ।
ਇਸ ਦੇ ਆਪਾਂ ਨੂੰ ਸਗੋਂ ਇਸ ਦਾ ਇਹ ਵੀ ਜਜ਼ਬਾ ਵੀ ਚਾਹੀਦਾ ਵੀ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪਾਈਆਂ, ਡੋਲੇ ਨਹੀਂ, ਕਾਇਰ ਨਹੀਂ ਬਣੇ ਉਹ।
ਹਾਂਜੀ।
ਤੇ ਆਪਾਂ ਨੂੰ ਇਹੀ ਸਿੱਖਿਆ ਵੀ ਆਪਾਂ ਸੇਵਾ ਸਿਮਰਨ ਕਰਕੇ ਔਰ ਸਹਿਜਧਾਰੀ ਬਣੀਏ, ਹੱਕ ਸੱਚ ਤੇ।
ਜਿਵੇਂ ਕਿ ਬਾਬਾ ਜੀ ਸੰਗਤਾਂ, ਕਈ ਸੰਗਤਾਂ ਇਹ ਜਿਹੀਆਂ ਹੁੰਦੀਆਂ ਵਿੱਚ ਕਹਿ ਦਿੰਦੇ ਵੀ ਅਸੀਂ ਪੋਹ ਦੇ ਮਹੀਨੇ ਵੀ ਨਾ ਤਾਂ ਕੇਸ ਕਟਾਗੇ ਨਾ ਦਾੜ੍ਹੀ ਕਟਾਗੇ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਉਹ ਸਭ ਸੋਹਣੀ ਗੱਲ ਹੈ, ਸਗੋਂ ਤੇ ਸਦਾ ਹੀ ਨਹੀਂ ਕਟਾਉਣੇ ਚਾਹੀਦੇ।
ਹਾਂਜੀ।
ਉਹ ਸਗੋਂ ਹੁਣ ਕੀ ਕਰਦੇ ਨੇ, ਪੋਹ ਪੂਹ ਰੱਖ ਕੇ ਬਾਅਦ ਵਿੱਚ ਕਟਾ ਦਿੰਦੇ ਨੇ।
ਹਾਂਜੀ, ਹਾਂਜੀ।
ਸਗੋਂ ਉਹ ਤੇ ਸਗੋਂ ਇੱਕ ਖੇਡ ਹੈ ਉਹ ਤੇ।
ਹਾਂਜੀ।
ਉਹ ਤੇ ਸਗੋਂ ਇੱਕ ਮਜ਼ਾਕ ਹੋ ਗਿਆ ਸਾਹਿਬਜ਼ਾਦਿਆਂ ਨੂੰ, ਮਜ਼ਾਕ ਨਹੀਂ ਕਰਨਾ।
ਹਾਂਜੀ ਹਾਂਜੀ।
ਠੀਕ ਹੈ, ਸਮਰਪਿਤ ਹੋ ਕੇ ਇਹ ਨਹੀਂ ਮੁੜ ਕੇ ਉਹਨਾਂ ਤੋਂ ਜਾਨੀ ਉਸ ਬਚਨਾਂ ਤੋਂ ਪਰੇ ਹਟਣਾ। ਕੇਸ ਦਾੜਾ ਰੱਖਿਆ ਤੇ ਫਿਰ ਰੱਖੀ ਰੱਖੋ।
ਹਾਂਜੀ।
ਇੱਕੋ ਹੀ ਅਵਸਥਾ 'ਚ ਰਹੋ ਫਿਰ।
ਆਪਾਂ ਤਾਂ ਐਵੇਂ ਕਹਿਣਾ ਚਾਹੁੰਦੇ ਸੀ ਜਿਵੇਂ ਵੀ ਪੋਹ ਦਾ ਮਹੀਨਾ ਰੱਖ ਲਏ ਜੀ ਉਹਨਾਂ ਨੇ, ਅਗਲੇ ਪੋਹ ਤਾਈਂ ਰੱਖ ਕੇ ਦੇਖਣ ਤੇ ਉਹਨਾਂ ਨੂੰ ਮੰਨ ਲਾ ਵੀ ਬਾਹ ਵਾਹਿਗੁਰੂ ਜੀ ਪੂਰੀ ਚੜ੍ਹਦੀ ਕਲਾ 'ਚ ਰੱਖਣਗੇ ਜੀ।
ਨਹੀਂ ਮਹਾਰਾਜ ਚੜ੍ਹਦੀ ਕਲਾ 'ਚ ਕਰਦੇ ਹੀ ਕਰਦੇ ਹੋ ਸਕਦਾ ਮਹਾਰਾਜ ਦੇ।
ਹਾਂ। ਮੰਨ ਲਾ ਵੀ ਜਿਵੇਂ ਉਹਨਾਂ ਦਾ ਬਿਆਨ ਹੈ, ਮੰਨ ਲਾ ਵੀ ਸੰਗਤਾਂ ਕਈ ਵਾਰੀ ਕਹਿ ਦਿੰਦੀਆਂ ਵੀ ਅਸੀਂ ਪੋਹ ਦੇ ਮਹੀਨੇ ਕਟਾਉਂਦੇ ਨਹੀਂ, ਵੀ ਤੁਸੀਂ ਇਸ ਪੋਹ ਤੋਂ ਲੈ ਕੇ ਆਉਂਦੇ ਪੋਹ ਤੱਕਰ ਤੁਸੀਂ ਕੇਸ ਦਾੜਾ ਪ੍ਰਕਾਸ਼ ਕਰਕੇ ਦੇਖ ਲਓ।
ਰੱਖੋ, ਹਾਂ, ਵੇਖਣਾ ਕੀ ਆ, ਕੇਸ ਦਾੜਾ ਰੱਖਿਆ ਜਾਂਦਾ, ਇੱਕ ਆਦਤ ਹੁੰਦੀ ਹੈ ਹਰੇਕ ਚੀਜ਼ ਦੀ ਉਹ।
ਹਾਂਜੀ, ਹਾਂਜੀ। ਹਾਂਜੀ।
ਜਦੋਂ ਫਿਰ ਨੈਗੇਟਿਵ ਪੋਜ਼ਿਟਿਵ ਦਾ ਕੋਈ ਨੈਗੇਟਿਵ ਵਾਂਗ ਫੇਰ ਹੀ ਪੋਜ਼ਿਟਿਵ ਦਾ ਪਤਾ ਲੱਗੂਗਾ।
ਹਾਂਜੀ ਹਾਂਜੀ ਹਾਂਜੀ।
ਕਿਸੇ ਵੀ ਚੀਜ਼ ਦਾ ਜਾਨੀ ਦੋ ਪਹਿਲੂ ਹੁੰਦੇ ਨੇ ਨਾ, ਉਹ ਤਾਂ ਕਰਕੇ ਰੱਖਣਾ ਚਾਹੀਦਾ, ਫਿਰ ਆਪ ਹੀ ਪਤਾ ਲੱਗ ਜਾਣਾ।
ਹਾਂਜੀ, ਹਾਂਜੀ।
ਕੋਈ ਬਹੁਤੀ ਵੱਡੀ ਗੱਲ ਨਹੀਂ।
ਹਾਂਜੀ।
ਤੇ ਵੀ ਇਹ ਥੋੜੀ ਗੱਲ ਪਿੱਛੇ ਕਟਾ ਦਿੰਦੇ ਨੇ, ਆਪਾਂ ਮਹਾਰਾਜ ਨੇ ਸਾਜਿਆ ਹੀ ਆਏ ਆ।
ਤੇ- ਜਿਹੜੀਆਂ ਸੰਗਤਾਂ ਕਈ ਵਿੱਚ ਸੰਗਤਾਂ ਜੀ, ਜਿਵੇਂ ਹੁਣ ਮੈਂ ਵੀ ਨੀਚੇ ਆਸਣ ਲਾਇਆ ਹੋਇਆ ਜੀ ਥੱਲੇ, ਆਪਾਂ ਵਧੀਆ ਮੰਨ ਲਾ ਵੀ ਸਾਫ਼ ਸਫਾਈ ਕਰਕੇ ਵਧੀਆ ਥੱਲੇ ਆਸਣ ਲਾਇਆ ਹੋਇਆ ਹੈ, ਅਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਠੀਕ ਆ, ਵਧੀਆ। ਸੇਵਾ ਸਿਮਰਨ ਕਰੋ, ਬੈਰਾਗਮਈ ਵੀ ਹੋਣਾ ਕੋਈ ਮਾੜੀ ਗੱਲ ਨਹੀਂ। ਤੇ ਸੇਵਾ ਸਿਮਰਨ ਕਰਨਾ, ਬਸ ਇਹੀ ਕਰਨਾ ਆਪਾਂ ਸੇਵਾ ਸਿਮਰਨ। ਸੋਹਣੀ ਗੱਲ ਆ, ਥੱਲੇ ਆਸਣ ਲਾਉਣਾ, ਜਿੰਨਾ ਹੋ ਸਕਦਾ ਉਹਨਾਂ ਥੋੜ੍ਹਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ ਅਤੇ
ਇਹ ਬਸ ਦੁੱਖ ਦੀ ਗੱਲ ਇਹ ਆ ਵੀ ਲੋਕੀ ਪੋਹ ਪੋਹ ਕਰਦੇ ਨੇ, ਵੀ ਸਦਾ ਹੀ ਸੇਵਾ ਸਦਾ ਹੀ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਵੋ।
ਹਾਂ ਜੀ। ਹਾਂਜੀ ਹਾਂਜੀ।
ਇਹ ਨਹੀਂ ਵੀ ਇਕੱਲਾ ਪੋਹ ਪੋਹ ਤੇ ਇੱਕ ਪਖੰਡ ਹੋ ਗਿਆ ਫਿਰ।
ਹਾਂਜੀ।
ਪੋਹ ਪੋਹ ਕਰਕੇ ਬਾਅਦ ਚ ਲੋਕੀ ਫੇਰ ਦਾੜ ਕੇਸ ਦਾੜੇ ਕਟਾ ਲੈਂਦੇ ਨੇ, ਫੇਰ ਆਪਣੇ ਫੇਰ ਉਹੀ ਰੌਣਕ ਮੇਲੇ ਮਨਾਉਣ ਲੱਗ ਜਾਂਦੇ ਨੇ। ਐਸਾ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਸੋਹਣੀ ਗੱਲ ਆ, ਜੇ ਹੁਣ ਕੋਈ ਹੁਣ ਸਮਰਪਿਤ ਹੁੰਦਾ, ਉਹ ਸਦਾ ਹੀ ਸਮਰਪਿਤ ਰਹੋ ਜਿੰਨਾ ਚਿਰ ਸਰੀਰ ਹੈ, ਸਦੀ ਸਾਹਿਬਜ਼ਾਦਿਆਂ ਨੂੰ ਸਮਰਪਿਤ ਰਹੋ।
ਹਾਂਜੀ ਹਾਂਜੀ।
ਇਹੀ ਬੇਨਤੀ ਹੈ ਪਾਵਨ ਸਥਾਨ ਵੱਲੋਂ, ਇਹੀ ਬਸ ਬੇਨਤੀ ਹੈ।
ਅਤੇ ਆਪਣੇ ਸਥਾਨਾਂ 'ਤੇ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਦੀ, ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ ਜੀ, ਅਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂ, ਦਰਬਾਰ ਹਾਂ ਚੱਲ ਰਹੀ ਹੈ, ਬਹੁਤ ਸੰਗਤਾਂ ਸੇਵਾ ਸੇਵਾ ਸੰਗਤਾਂ ਨਿਭਾ ਰਹੀਆਂ ਨੇ ਬੜੀ ਚੜ੍ਹਦੀ ਕਲਾ ਦੇ। ਸਥਾਨ ਦੇ ਮੌਜੂਦਾ ਮੁੱਖ ਸੇਵਾਦਾਰ ਬਾਬਾ ਸੁਖਦਰਸ਼ਨ ਸਿੰਘ ਜੀ, ਵੱਡੇ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਸਰਜੀਤ ਸਿੰਘ ਸਾਹਿਬ ਜੀ ਮਹਾਂਪੁਰਖ ਹੋਏ ਨੇ, ਬ੍ਰਹਮਵੇਤੇ ਬ੍ਰਹਮਲੀਨ ਸਾਧੂ ਮਹਾਂਪੁਰਖ ਰਾਜੇ ਜੋਗੀ।
ਹਾਂਜੀ। ਹਾਂਜੀ।
ਤੇ ਬਸ ਉਹਨਾਂ ਦੀ ਵੀ ਇਹੀ ਬੇਨਤੀ ਸੀ, ਭਾਈ ਸੇਵਾ ਸਿਮਰਨ ਕਰੋ, ਕੇਸ ਦਾੜੇ ਰੱਖੋ, ਵਿਵੇਕ ਬੁੱਧੀ ਰੱਖੋ ਆਪੋ ਆਪਣਾ ਹੈ, ਆਪਦੇ ਆਪ ਨੂੰ ਵਿਚਾਰਨਾ ਸਿੱਖੋ, ਆਪਦੇ ਆਪ ਨੂੰ ਖੋਜੋ, ਹੀ ਪਰਮੇਸ਼ਰ ਨੂੰ ਮਿਲਣਾ, ਵਹਿਮਾਂ ਭਰਮਾਂ ਪਖੰਡਾਂ ਤੋਂ ਦੂਰ ਹੋਵੋ।
ਹਾਂਜੀ।
ਇਹੀ ਸਾਹਿਬਜ਼ਾਦੇ ਨੇ ਪਹਿਰੇ ਦਿੱਤੇ ਨੇ ਤੇ ਬਸ ਸਥਾਨ ਦੀ ਸੇਵਾ ਚੱਲ ਰਹੀ ਆ।
ਠੀਕ ਹੈ ਜੀ। ਅਤੇ ਜਿਹੜੇ ਆਪਣੇ ਵੱਡੇ ਮਹਾਂਪੁਰਸ਼ ਸੀਗੇ ਜੀ, ਵੀ ਸੁਣਦੇ ਹਾਂ ਉਹ ਚੱਕਰਵਰਤੀ ਸੀਗੇ ਜੀ।
ਹਾਂ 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 ਮਹਾਂਪੁਰਖ ਚੱਕਰਵਰਤੀ ਰਹੇ ਆ ਤੁਹਾਡੇ ਸੰਤ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਤੋਂ ਵਿੱਦਿਆ ਪੜ੍ਹੇ ਨੇ, ਯਾਨੀ ਟਕਸਾਲ ਦਾ ਵੀ ਉਹਨਾਂ ਦਾ ਪਹਿਰਾ ਰਿਹਾ ਹੈਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਦਾਂ ਉਹ ਚੱਕਰਵਰਤੀ ਰਹੇ ਨੇ, ਦਲਾਂ ਪੰਥਾਂ ਵਿੱਚ ਵੀ ਵਿਚਰੇ ਨੇ, ਕਮਾਈ ਦੇ ਮਾਲਕ ਸੀਗੇ।
ਠੀਕ ਠੀਕ ਹੈ। ਅਤੇ ਤੁਸੀਂ ਕਿੰਨਾ ਸਮਾਂ ਰਹੇ ਹੋ ਬਾਬਾ ਜੀ ਨਾਲ ਜੀ?
ਸਾਨੂੰ ਉਹ ਉਹ ਮਹਾਂਪੁਰਖਾਂ ਦੇ ਨਾਲ ਬਸ ਆਹੀ ਸਾਲ ਦੋ ਸਾਲ ਜਾਂ ਛੇ ਮਹੀਨੇ, ਥੋੜ੍ਹਾ ਸਮਾਂ ਹੀ ਉਹਨਾਂ ਦੇ ਚਰਨਾਂ 'ਚ ਰਹਿਣ ਜੋਗਾ।
ਵੀ ਇੱਥੇ ਹੀ ਰਹੇ ਹੋ ਕਿ ਕਿਤੇ ਹੋਰ ਰਹੇ?
ਨਹੀਂ, ਅਸੀਂ ਆਪਦੇ ਪਿੰਡ ਵਸਾਉਂਦੇ ਸਾਰੇ।
ਅੱਛਾ, ਵੀ ਪਹਿਲਾਂ ਤੁਹਾਡੇ ਕੋਲ ਪਿੰਡ ਆਏ ਸੀ ਬਾਬਾ ਜੀ।
ਹਾਂ, ਮਹਾਂਪੁਰਖ ਚੱਕਰਵਰਤੀ ਉੱਥੇ ਪਿੰਡ ਸਥਾਨ 'ਤੇ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਹੁੰਦੇ ਸੀ, ਉੱਥੋਂ ਦੇ ਗ੍ਰੰਥੀ ਸਿੰਘਾਂ ਕੋਲ ਦਾਸ ਹੁੰਦਾ ਸੀ। ਉਹ ਗ੍ਰੰਥੀ ਸਿੰਘਾਂ ਨਾਲ ਮਹਾਂਪੁਰਖਾਂ ਦਾ ਸੰਪਰਕ ਸੀ, ਉਹਨਾਂ ਨੇ ਬਸ ਉੱਥੇ ਹੀ ਰਲ ਮਿਲ ਕੇ ਫਿਰ ਮਹਾਂਪੁਰਖ ਦਾਸ ਨੂੰ ਇੱਥੇ ਲਿਆਏ।
ਠੀਕ ਹੈ ਜੀ।
ਇੱਥੇ ਕਹਿੰਦੇ ਵੀ ਸੇਵਾ ਕਰੋ ਤੁਸੀਂ ਮਹਾਰਾਜ ਦੀ, ਗ੍ਰੰਥੀ ਸਿੰਘ ਦੀ ਸੇਵਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਚਲੋ ਵਧੀਆ ਸੰਗਤਾਂ ਦਾ ਪਿਆਰ ਆ ਨਗਰ ਖਤਰਾਵਾਂ ਦਾ, ਦੇਣਾ ਨਹੀਂ ਦੇ ਸਕਦੇ ਸਾਰੀਆਂ ਸੰਗਤਾਂ ਦਾ, ਵਧੀਆ ਆਨੰਦ ਦੇ ਵਿੱਚ ਆ ਮਹਾਰਾਜ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅਤੇ ਤੁਹਾਨੂੰ ਮਿਲ ਕੇ ਬਾਬਾ ਜੀ ਸਾਨੂੰ ਬਹੁਤ ਖੁਸ਼ੀ ਹੋਈ ਅਤੇ ਵਾਹਿਗੁਰੂ ਜੀ ਕਾ ਖਾਲਸਾ ਅਤੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਖਾਲਸਾ।